ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਅਸੀਂ ਇੱਕ ਭਾਰੀ ਸਵਾਲ ਦਾ ਜਵਾਬ ਲੱਭਾਂਗੇ ਕਿ ਹੁਣ ਤੱਕ ਕਿੰਨੇ ਜਹਾਜ਼ ਕ੍ਰੈਸ਼ ਹੋ ਚੁੱਕੇ ਨੇ ਤੇ ਸਭ ਤੋਂ ਵੱਧ ਕਿਹੜੀ ਫਲਾਈਟ ਵਿੱਚ ਪੈਸੇਂਜਰ ਤੇ ਕਰਿਊ ਮਾਰੇ ਗਏ ਸਨ। ਆਓ ਸਿੱਧੀ ਗੱਲ ਕਰਦੇ ਹਾਂ। ਜੇ ਤੁਸੀਂ ਸ਼ੋਰਟ ਆਨਸਰ ਚਾਹੁੰਦੇ ਹੋ ਤਾਂ ਸੁਣ ਲਓ। ਦੁਨੀਆ ਭਰ ਦੇ ਰਿਕਾਰਡ ਦੇ ਹਿਸਾਬ ਨਾਲ ਹੁਣ ਤੱਕ ਗਿਆਰਾਂ ਹਜ਼ਾਰ ਤੋਂ ਵੱਧ ਵੱਡੇ ਏਅਰਲਾਈਨਰ ਫੁੱਲ ਲੋਸ ਕ੍ਰੈਸ਼ ਡਾਕੂਮੈਂਟਡ ਹੋ ਚੁੱਕੇ ਨੇ। ਜੇ ਪ੍ਰਾਈਵੇਟ ਤੇ ਜਨਰਲ ਫਲਾਈਟਸ ਐਵੀਏਸ਼ਨ ਦੀ ਗੱਲ ਕਰੀਏ ਤਾਂ ਨੰਬਰ ਕਈ ਗੁਣਾ ਵੱਧ ਜਾਂਦੇ ਨੇ। ਇਹ ਗੱਲ ਜ਼ਰੂਰੀ ਹੈ ਸਮਝਣਾ, ਪਲੇਨ ਕ੍ਰੈਸ਼ ਇੱਕ ਹੀ ਟਾਈਪ ਦਾ ਨਹੀਂ ਹੁੰਦਾ। ਕਿਸੇ ਦੀ ਜਾਣਕਾਰੀ ਵਿੱਚ ਸਿਰਫ ਪੈਸੇਂਜਰ ਜੈਟਸ ਹੁੰਦੇ ਨੇ, ਕਿਸੇ ਦੀ ਕਾਰਗੋ, ਕਿਸੇ ਦੀ ਪ੍ਰਾਈਵੇਟ ਤੇ ਕਿਸੇ ਦੀ ਜਾਣਕਾਰੀ 'ਚ ਮਿਲਟਰੀ ਪਲੇਨਸ ਵੀ ਸ਼ਾਮਿਲ ਹੁੰਦੇ ਨੇ। ਇੱਕ ਹੀ ਪੱਕਾ ਗਲੋਬਲ ਨੰਬਰ ਦੇਣਾ ਕਾਫੀ ਮੁਸ਼ਕਿਲ ਹੁੰਦਾ ਹੈ। ਹਿਸਟਰੀ ਵਿੱਚ ਕੁਝ ਬਹੁਤ ਵੱਡੀਆਂ ਟ੍ਰੈਜਡੀਜ਼ ਹੋਈਆਂ ਨੇ, ਜਿਵੇਂ ਕਿ ਉੱਨੀ ਸੌ ਸਤੱਤਰ ਦਾ ਟੈਨਰਿਫ ਕ੍ਰੈਸ਼, ਜਿੱਥੇ ਦੋ ਪੈਸੇਂਜਰ ਫਲਾਈਟਸ ਰਨਵੇ ਤੇ ਆਪਸ ਵਿੱਚ ਟਕਰਾ ਗਈਆਂ ਸਨ ਤੇ ਸਾਰੇ ਪੈਸੇਂਜਰ ਮੌਕੇ ਤੇ ਹੀ ਮਾਰੇ ਗਏ ਸਨ। ਤੇ ਦੂਜੀ ਫਲਾਈਟ ਜਾਪਾਨ ਏਅਰਲਾਈਨ ਫਲਾਈਟ ਇੱਕ ਸੌ ਤੇਰਾਂ, ਜਿਹੜਾ ਕਿ ਇਹ ਜਹਾਜ਼ ਮਾਊਂਟ ਟਾਕਾਮਾਗਾਹਾਰਾ ਵਿੱਚ ਵੱਜਣ ਨਾਲ ਕੁੱਲ ਪੰਜ ਸੌ ਵੀਹ ਪੈਸੇਂਜਰ ਤੇ ਪਲੱਸ ਕਰਿਊ ਸਾਰੇ ਦੇ ਸਾਰੇ ਮੌਕੇ ਤੇ ਹੀ ਮਾਰੇ ਗਏ ਸਨ। ਪਰ ਇਹ ਇੱਕ ਹੀਰੋਇਕ ਗੱਲ ਵੀ ਹੈ। ਜਿਵੇਂ ਜਿਵੇਂ ਟੈਕਨੋਲੋਜੀ ਤੇ ਸੇਫਟੀ ਵੱਧਦੀ ਗਈ ਤੇ ਐਵੀਏਸ਼ਨ ਕ੍ਰੈਸ਼ ਰੇਟ ਬਹੁਤ ਹੀ ਘੱਟ ਹੁੰਦੇ ਗਏ।
ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਸੀਂ ਇਦਾਂ ਹੀ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੇ ਕੰਟੈਂਟ ਲੈ ਕੇ ਆ ਰਹੇ ਹਾਂ। ਧੰਨਵਾਦ।